22 ਤਰੀਕ ਨੂੰ ਸਾਡੀ ਪੁਲਿਸ ਪਾਰਟੀ ਨਿਊ ਅਮਰੀਕਾ ਦੇ ਗਸ਼ਤ ਕਰ ਰਹੀ ਸੀ ਜਦੋਂ ਨਿਊ ਅਮਰੀਕਾ ਦੇ ਫਲੈਟਾਂ ਦੇ ਕੋਲ ਪਹੁੰਚੀ ਤਾਂ ਉੱਥੇ ਇੱਕ ਸ਼ੱਕ ਦੇ ਆਧਾਰ ਤੇ ਵਿਅਕਤੀ ਨੂੰ ਰੋਕਿਆ ਜਿਸ ਕੋ ਦੋ ਤਿੰਨ ਤੋੜੇ ਪਏ ਹੋਏ ਸੀ ਪਲੱਸ ਸ਼ੱਕ ਦੀ ਹਾਲਾਚ ਖੜਾ ਹੋਇਆ ਸੀ ਉਹਨੇ ਜਦੋਂ ਪੁਲਿਸ ਪਾਰਟੀ ਨੇ ਉਹਨੂੰ ਪੁੱਛਿਆ ਉਹਨੂੰ ਵੇਖਿਆ ਤੇ ਉਹਦੇ ਕੋਲੋਂ ਸਾਨੂੰ ਤਕਰੀਬਨ 110 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਨਾਲ ਪਏ ਜਦੋਂ ਤੋੜੇ ਚੈੱਕ ਕੀਤੇ ਗਏ ਤੇ ਉਹਦੇ ਵਿੱਚ ਸਾਨੂੰ ਗੱਟੂ ਮਿਲੇ ਜੀ ਜਿਨ੍ਹਾਂ ਨੂੰ ਜਦੋਂ ਗੁਨਿਆ ਗਿਆ ਤੇ ਤਕਰੀਬਨ 200 ਦੇ ਕਰੀਬ ਜਿਹੜੇ ਗੱਟੂ ਬਰਾਮਦ ਹੋਏ ਚైనా ਡੋਰ ਦੇ ਦੀ ਤੇ ਪਰਚਾ ਦਰਜ ਕਰਕੇ ਜਿਹੜੀ ਕਾਰਵਾਈ ਅਗਲੀ ਆ ਕੀਤੀ ਜਾ ਰਹੀ ਹੈ ਤੇ ਰਿਮਾਂਡ ਤੇ ਰੱਖ ਕੇ ਬੰਦੇ ਕੋ ਜਿਹੜੀ ਪੁੱਛਗਿੱਛ ਜਾਰੀ ਹੈ ਮੈਂ ਭਾਜੀ ਬੈਕਗ੍ਰਾਉਂਡ ਕੀ ਹੈ ਦੀ ਇਹ ਲੜਕੇ ਦੀ ਬੈਕਗ੍ਰਾਉਂਡ ਇਹ ਹੈ ਕਿ ਜਗਰੂਪ ਸਿੰਘ ਉਫ ਬੱਬੂ ਜੋ ਡਰਮ ਵਾਲੇ ਵੇਚਾਰ ਦਾ ਰਹਿਣਾ ਲਾਇਆ ਇਥੇ ਫਲੈਟ ਤੇ ਫਲੈਟ ਰਹਿ ਕੇ ਰਹਿ ਰਿਹਾ ਸੀ ਨੂ ਅਮਰਸਰ ਦੇ ਵਿੱਚ ਤੇ ਇਹਨੂੰ ਜਦੋਂ ਪੁੱਛਗਿੱਛ ਕੀਤੀ ਆ ਪਤਾ ਲੱਗਿਆ ਕਿ ਪిల్లా ਫਰਾਂਸ ਸੀਏ ਫੋਰਨ ਕੰਟਰੀ ਤੋਂ ਆਇਆ ਆ ਕਰੋਨਾ ਤੋਂ ਬਾਅਦ ਵਿੱਚ ਗਿਆ ਨਹੀਂ ਹੈ ਤੇ ਹੁਣ ਪੈਸੇ ਦੇ ਲਾਲਚ ਜਿਹੜਾ ਆ ਇਹ ਸਮਾਨ ਦਾ ਕੰਮ ਕਰ ਰਿਹਾ ਸੀ ਉਦੋਂ ਕੋਈ ਕੰਮ ਕਰਦਾ ਸੀ ਇਹ ਸਮਾਨ ਇਹਦੇ ਦੱਸਣ ਦੇ ਅਕੋਰਡਿੰਗ ਜੀ ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਪਰ ਫਿਲਹਾਲ ਜੋ ਹੈ ਪੁਸ਼ਕਿਸ਼ ਜਾਰੀ ਹੈ ਹੁਣ ਅੱਗੇ ਜੋ ਇਨਵੈਸਟੀਗੇਸ਼ਨ ਚ ਸਾਹਮਣੇ ਆਏਗਾ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇਗਾ ਪਹਿਲਾਂ ਜੋ ਪੁਸ਼ਕਿਸ਼ ਚੱਲ ਰਿਹਾ ਹਾਂ ਤਾਂ ਨਹੀਂ ਜੀ ਇਹ ਨਿਸ਼ਾਨੀ ਕਰਦਾ ਜੀ ਪਹਿਲੇ ਕੋਈ ਬੈਕਗਰਾਉਂਡ ਪਰਚਾ ਨਹੀਂ ਪਹਿਲਾਂ ਇੱਥੇ ਕੋਈ ਪਰਚਾ ਨਹੀਂ ਜੀ ਜੋ ਹੁਣ ਤੱਕ ਸਾਨੂੰ ਤਫਤੀਸ਼ 'ਚ ਸਾਹਮਣੇ ਆਇਆ ਜੀ ਪਰਚਾ ਨਹੀਂ ਆਇਆ ਹੈ ਸਾਮਾਨ ਦਾ ਪਤਾ ਲੱਗਿਆ ਤਾਂ ਕਿੱਥੋਂ ਲਿਆਂਦਾ ਸੀ ਇਹ ਕਿਥੋਂ ਸ਼ੇਪ ਕਰਦਾ ਹੈ ਸਾਮਾਨ ਦੇ ਹੁਣ ਇਹਨੂੰ ਪੁੱਛਗਿੱਛ ਕਰ ਰਹੇ ਆਂ ਇਹ ਦੱਸ ਰਿਹਾ ਇੱਕ ਦੋ ਜਿਹੜੇ ਬੰਦੇ ਦੱਸੇਗਾ ਉਹਨਾਂ ਤੇ ਛਾਪਾ ਮਾਰੀ ਕਰਕੇ ਤੇ ਉਹਨਾਂ ਦੇ ਕੋਲ ਵੀ ਅੱਗੇ ਜਾ ਕੇ ਪੁੱਛਗਿੱਛ ਕੀਤੀ ਜਾਏਗੀ ਸਾਮਾਨ ਕਿੱਥੋਂ ਲੈ ਕੇ ਆਂਦਾ ਆ ਜਾ ਕਿ ਨੂੰ ਵੇਚਦਾ ਹੈ ਸਾਰੀ ਤਫਤੀਸ਼ ਦਾ ਹਿੱਸਾ ਜੀ ਉਹ ਅੱਗੇ ਲੈ ਕੇ ਆਇਆ ਜਾਏਗਾ। ਲੈ ਵੀ ਤੋਂ ਲੋਜੋ ਵੀ ਸੁਣ ਦੇਦੇ ਕਿਉਂਕਿ ਕੋਈ ਕਿਹੜਾ ਵੀ ਯੋਗ ਮੁੰਡੇ ਆਦੇ ਆ ਪੈਸੇ ਦੇ ਲਾਜ ਨੂੰ ਜਾਂ ਪੈਸੇ ਦੇ ਵਿੱਚ ਲੱਗ ਨਸ਼ੇ ਦੀ ਤੇ ਸਰਦਰ ਨੂੰ ਕਿਸ ਦੇ ਵੇਖੋ ਸੰਦੇਸ਼ ਅੱਜ ਕੱਲ ਸੇਮ ਹੀ ਚੱਲ ਰਿਹਾ ਜੀ ਜਿਹਨੂੰ ਆਪਣੇ ਸੀਐਮ ਭਗਵੰਤ ਸਾਨ ਜੀ ਸਾਡੇ ਮਾਨਯੋਗ ਰੂਜੀਪੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਸਾਰੇ ਸੇਮ ਇਹੀ ਸੰਦੇਸ਼ ਦੇ ਰਿਹਾ ਕਿ ਆਪਣੀ ਜਵਾਨੀ ਬਚਾਓ ਆਪਣਾ ਆਉਣ ਵਾਲਾ ਕੱਲ ਬਚਾਓ ਆਪਣਾ ਪਰਿਵਾਰ ਬਚਾਓ ਆਪਣੇ ਬੱਚੇ ਬਚਾਓ ਅਗਰ ਸਾਡਾ ਪਰਿਵਾਰ ਸੇਫ ਆ ਸਾਡੇ ਬੱਚੇ ਸੇਫ ਆ ਇਹਦੇ ਤੋਂ ਵੱਧ ਔਰ ਕੁਝ ਵੀ ਨਹੀਂ ਹੁੰਦਾ ਤੇ ਇਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਪੁਲਿਸ ਪ੍ਰਸ਼ਾਸਨ ਦਾ इवन ਸਾਰੇ ਜਿੰਨੇ ਵੀ ਤਕਰੀਬਨ ਡਿਪਾਰਟਮੈਂਟ ਹੈਗੇ ਆ ਜਿਹੜੇ ਇਸ ਕੰਮ 'ਚ ਲੱਗੇ ਹੋਏ ਆ ਸਾਡਾ ਹੈਲਥ ਡਿਪਾਰਟਮੈਂਟ ਹੋ ਗਿਆ ਇੰਟੈਲੀਜੈਂਸ ਡਿਪਾਰਟਮੈਂਟ ਹੋ ਰਿਹਾ इवन ਹਰ ਡਿਪਾਰਟਮੈਂਟ ਅੱਜ ਐਸੀ ਕੋਸ਼ਿਸ਼ ਦੇ ਵਿੱਚ ਲੱਗਾ ਹੋਇਆ ਹੈ ਕਿ ਆਪਾਂ ਨਸ਼ਾ ਖਤਮ ਕਰੀਏ ਵੱਧ ਤੋਂ ਵੱਧ ਐਫਰਟਸ ਸਾਰੇ ਇਹੀ ਕਰ ਰਹੇ ਆ ਸਾਡੀਆਂ ਡੇਲੀ ਮੀਟਿੰਗਸ ਵੀ ਹੁੰਦੀਆਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿਰਪਾ ਕਰਕੇ ਕਿਤੇ ਵੀ ਜੇ ਤੁਹਾਨੂੰ ਨਸ਼ੇ ਦੀ ਖਬਰ ਮਿਲਦੀ ਸਿੱਧਾ ਮੇਰੇ ਨਾਲ ਰਾਬਤਾ ਕਰੋ ਮੈਂ ਆਪਣਾ ਫੋਨ ਨੰਬਰ ਆਲਮੋਸਟ ਹੀ ਸਾਰਿਆਂ ਨੂੰ ਦਿੰਨੀ ਆ ਮੈਂ ਹੁਣ ਵੀ ਇਹ ਸਾਰਿਆਂ ਨੂੰ ਕਹਿ ਰਹੀ ਹਾਂ 9846 64984 ਮੇਰਾ ਪਰਸਨਲ ਕੰਟੈਕਟ ਨੰਬਰ ਆ ਅਗਰ ਕਿਸੇ ਨੂੰ ਕਿਸੇ ਬੰਦੇ ਬਾਰੇ ਕੋਈ ਵੀ ਇਨਫੋਰਮੇਸ਼ਨ ਮਿਲਦੀ ਆ ਤੇ ਮੇਰੇ ਨਾਲ ਡਾਇਰੈਕਟ ਰਾਬਤਾ ਕੀਤਾ ਜਾਏ ਕਿਸੇ ਦੀ ਵੀ ਇਨਫੋਰਮੇਸ਼ਨ ਲੀਕ ਨਹੀਂ ਹੋਏਗੀ ਮੋਸਟਲੀ ਮੇਰੇ ਵੇਖਣ ਚ ਆਇਆ ਵੀ ਇੱਥੇ ਜਿਹੜੇ ਮੈਨੂੰ ਲੋਕ ਮਿਲਦੇ ਕਹਿੰਦੇ ਆ ਕਿ ਅਸੀਂ ਜਦੋਂ ਦੱਸਦੇ ਆ ਸਾਡਾ ਪਤਾ ਲੱਗ ਜਾਂਦਾ ਕਿ ਇਨਫਾਰਮੇਸ਼ਨ ਦਿੱਤੀ ਹੈ ਤੇ ਸਾਨੂੰ ਖਤਰਾ ਹੁੰਦਾ ਆ ਵੇਖੋ ਜੀ ਅਗਰ ਤੁਸੀਂ ਪੁਲਿਸ ਤੇ ਟਰਸਟ ਕਰੋਗੇ ਪਹਿਲਾਂ ਅਸੀਂ ਅੱਤਵਾਦੀ ਜੰਗ ਜਿੱਤੀ ਆ ਹੁਣ ਅਸੀਂ ਨਸ਼ਿਆਂ ਦੇ ਅੱਤਵਾਦੀ ਜੰਗ ਜਿੱਤਾਂਗੇ ਧੰਨਵਾਦ ਜੀ